Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਇੱਕ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਗੁਰਮੁਖ ਪਿਆਰਿਓ, ਚੌਂਕਾ ਦੇਣ ਵਾਲਾ ਮਾਮਲਾ ਹੈ। ਇੱਕ ਸੌ ਸਤਾਰਾਂ ਸਾਲ ਦੀ ਬੇਬੇ ਮਰ ਕੇ ਦੁਬਾਰਾ ਜਿਊਂਦੀ ਹੋਈ, ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਜੈਕਾਰੇ ਲੱਗੇ। ਬੜੀ ਹੈਰਾਨੀ ਦੀ ਗੱਲ ਹੈ। ਤੇ ਸਾਧ ਸੰਗਤ, ਉਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕੀਤੇ ਤੇ ਹੁਣ ਆਖਰੀ ਇੱਛਾ ਕੀ ਹੈ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਬਹੁਤ ਹੈਰਾਨੀਜਨਕ ਮਾਮਲਾ ਆ, ਸ਼ਾਇਦ ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ। ਸਾਧ ਸੰਗਤ, ਕਦੇ ਸੋਚਿਆ ਵੀ ਨਹੀਂ ਹੋਏਗਾ ਕਿ ਇਦਾਂ ਵੀ ਹੋ ਸਕਦਾ ਹੈ। ਗੁਰਮੁਖ ਪਿਆਰਿਓ, ਇੱਕ ਸਤਾਰਾਂ ਇੱਕ ਸੌ ਸਤਾਰਾਂ ਸਾਲ, ਮੈਂ ਬੇਨਤੀ ਕਰਦਾ ਇੱਕ ਸੌ ਇੱਕ ਸੌ ਸਤਾਰਾਂ ਸਾਲ, ਦੁਨੀਆ ਦੀ ਸਭ ਤੋਂ ਬਜ਼ੁਰਗ ਔਰਤ ਜੋ ਇੱਕ ਸੌ ਸਤਾਰਾਂ ਸਾਲ ਦੀ ਹੈ, ਜਿਉਂਦੀ ਉਹ ਅੱਜ ਵੀ ਹੈ। ਉਸਨੇ ਹਰ ਰੋਜ਼ ਇੱਕ ਚੀਜ਼ ਸਾਂਝੀ ਕੀਤੀ, ਉਸਨੂੰ ਲੰਮੇ ਸਮੇਂ ਤੱਕ ਜੀਣ ਜੀਣ ਦੇ ਵਿੱਚ ਸਹਾਇਤਾ ਕਰਦੀ ਸੀ। ਤੇ ਸਾਧ ਸੰਗਤ, ਕਿਹਾ ਜਾਂਦਾ ਹੈ ਕਿ ਉਹ ਇੱਕ ਸੌ ਸਤਾਰਾਂ ਸਾਲਾਂ ਦੀ ਇੱਕ ਬਜ਼ੁਰਗ ਔਰਤ ਇੱਕ ਵਾਰ ਇਸ ਸੰਸਾਰ ਤੋਂ ਮਰ ਕੇ ਚਲੀ ਗਈ ਸੀ, ਪਰ ਕਹਿੰਦੇ ਪਾਠ ਪੂਜਾ ਕਰਨਾ ਆਪਣੇ ਜੀਵਨ ਦੇ ਵਿੱਚ ਉਹਨੇ ਕਦੇ ਨਹੀਂ ਛੱਡਿਆ, ਕਦੇ ਨਹੀਂ ਭੁੱਲੀ, ਰਿਕਾਰਡ ਰਿਹਾ। ਕਹਿੰਦੇ ਉੱਪਰ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋਏ, ਦਿਦਾਰੇ ਹੋਏ, ਉਸ ਅਕਾਲ ਪੁਰਖ ਦੇ ਦਿਦਾਰੇ ਹੋਏ। ਉਹ ਕੋਈ ਐਸੀ ਕਲਾ ਵਰਤੀ, ਚਲੋ ਰੱਬ ਦੀ ਕੀ ਮਰਜ਼ੀ ਹੋਏਗੀ ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ, ਤੇ ਉਹ ਬੇਬੇ, ਉਹ ਬਜ਼ੁਰਗ ਔਰਤ ਫਿਰ ਦੁਬਾਰਾ ਇਸ ਧਰਤੀ ਤੇ ਆ ਗਈ, ਸੰਸਾਰ ਤੇ ਆ ਗਈ। ਸਾਧ ਸੰਗਤ, ਬੜੇ ਅਚਰਜ ਦੀ ਗੱਲ ਹੈ ਕਿ ਦੁਬਾਰਾ ਜਿਉਂਦੀ ਹੋ ਗਈ। ਕੁਛ ਪਲ ਲਈ ਮਰ ਕੇ ਚਲੀ ਗਈ, ਪਰ ਉਹ ਤੋਂ ਵਾਪਸ ਆ ਗਈ। ਹੁਣ ਮਨ ਦੇ ਵਿੱਚ ਇੱਛਾ ਕੀ ਸੀ ਕਿ ਮੈਂ ਇੱਕ ਵਾਰ ਹਜੂਰ ਸਾਹਿਬ ਜਾਵਾਂ, ਮੱਥਾ ਟੇਕਾਂ, ਮੱਥਾ ਟੇਕ ਕੇ ਮੈਂ ਮਰਨਾ ਚਾਹੁੰਦੀ ਹਾਂ। ਇੱਕ ਮੈਨੂੰ ਗੱਲ ਇੱਥੇ ਜ਼ਰੂਰ ਯਾਦ ਆਈ, ਆਪਾਂ ਕਦੇ ਸੁਣਿਆ ਹੋਏਗਾ, ਮੈਂ ਮਹਾਂਪੁਰਖਾਂ ਤੋਂ ਸੁਣਿਆ ਸੀ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਹਜੂਰ ਸਾਹਿਬ ਦੀ ਧਰਤੀ ਤੇ ਸੱਠ ਸਾਲ ਤੱਕ ਬੰਦੇ ਦੀ ਉਡੀਕ ਕਰਦੇ ਆ, ਹਰੇਕ ਦੀ। ਇਹ ਨਹੀਂ ਵੀ ਸਿੱਖ ਤੇ ਦੂਜੇ ਦੀ ਨਹੀਂ, ਨਾ ਨਾ, ਹਰੇਕ ਬੰਦੇ ਦੀ ਸਤਿਗੁਰੂ ਕਹਿੰਦੇ ਉਡੀਕ ਕਰਦੇ ਆ ਸੱਠ ਸਾਲ ਤੱਕ। ਤੇ ਵੀ ਸੱਠ ਸਾਲ ਤੱਕ ਜੇ ਤਾਂ ਕੋਈ ਆਉਂਦਾ ਹੈ ਤਾਂ ਠੀਕ ਹੈ, ਨਹੀਂ ਫਿਰ ਆਸ ਛੱਡ ਦਿੰਦੇ ਆ ਵੀ ਹੁਣ ਨਹੀਂ ਆਉਂਦਾ, ਹੁਣ ਨਹੀਂ ਆਉਣਾ ਇਹਨੇ।
ਹਰ ਇੱਕ ਬੰਦੇ ਦੀ ਉਡੀਕ ਕੀਤੀ ਜਾਂਦੀ ਹੈ ਸੱਠ ਸਾਲ ਤੱਕ। ਸਾਧ ਸੰਗਤ, ਹੋ ਸਕਦਾ ਇਹ ਬੇਬੇ, ਇਹ ਬਜ਼ੁਰਗ ਔਰਤ ਰੋਜ਼ ਗੁਰੂ ਕਾ ਪਾਠ ਕਰਦੀ, ਨਿਤਨੇਮ ਕਰਦੀ ਤੇ ਇੱਛਾ ਅਧੂਰੀ ਰਹਿ ਗਈ ਵੀ ਮੈਂ ਹਜੂਰ ਸਾਹਿਬ ਦੇ ਦਰਸ਼ਨ ਨਹੀਂ ਕਰ ਸਕੀ ਤੇ ਇਸ ਕਰਕੇ ਵਾਪਸ ਆਈ ਹੋਵੇ। ਸਾਧ ਸੰਗਤ, ਗੋਰਿਆਂ ਦੇ ਮੁਲਕ ਦੇ ਵਿੱਚ ਜੈਕਾਰੇ ਗੂੰਜ ਜਾਣੇ, ਐਡਾ ਵੱਡਾ ਚਮਤਕਾਰ ਵਾਪਰ ਜਾਣਾ, ਇਹ ਛੋਟੀ ਜਿਹੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ ਤੇ ਬਹੁਤ ਖਾਸ ਗੱਲ ਹੈ ਕਿ ਐਡੀ ਵੱਡੀ ਗੱਲ ਹੋ ਜਾਂਦੀ ਹੈ, ਐਡੀ ਵੱਡੀ ਗੱਲ ਹੁੰਦੀ ਹੈ ਤੇ ਸਾਧ ਸੰਗਤ ਸਾਨੂੰ ਪ੍ਰਾਊਡ ਕਰਨਾ ਚਾਹੀਦਾ ਤੇ ਸੱਚਾਈ ਹੈ ਜੀ, ਇਹ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।